ਸਤਿ ਸ੍ਰੀ ਅਕਾਲ ਜੀ। ਇਹ ਸੀ ਰਾਤ ਆਪਣਾ ਰੂਮ ਜਿੱਥੇ ਆਪਾਂ ਰੁਕੇ ਸੀ ਪਦਮ ਵਿਖੇ। ਬਹੁਤ ਸੋਹਣਾ ਬਣਾਇਆ ਹੋਇਆ ਬੰਦੇ ਨੇ ਸਾਰਾ। ਮੇਬੀ ਨਵਾਂ ਹੀ ਹੈ ਹੋਟਲ ਅਜੇ। ਚ- ਚੱਪਲ ਬਾਹਰ ਖੋਲ੍ਹ ਕੇ ਆਉਣੀ ਪੈਂਦੀ ਹੈ। ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਸੀ। ਇਹ ਆਪਾਂ ਕੱਲ੍ਹ ਦੇ ਜੰਸਕਾਰ ਵੈਲੀ 'ਚ ਤੁਰੇ ਫਿਰਦੇ ਹਾਂ ਤੇ ਆਪਾਂ ਕੱਲ੍ਹ ਰੁਕੇ ਸੀ ਪਦਮ। ਹੁਣ ਆਪਾਂ ਪਦਮ ਤੋਂ ਨਿਕਲਾਂਗੇ ਲੇਹ ਵੱਲ। ਰੈਡੀ ਹੋ ਗਏ ਸਾਰੇ। ਇਹ ਹੋਟਲ ਸੀ। ਬਾਈ ਸ਼ਾਕ ਜੀ ਨੇ ਸਾਹਮਣੇ ਖੜੇ, ਬੜੇ ਵਧੀਆ ਬੰਦੇ ਨੇ। ਪਰ ਆਪਣੀ ਬਾਈਕ ਦਾ ਥੋੜ੍ਹਾ ਸਾਇਲੈਂਸਰ ਖਰਾਬ ਹੋ ਗਿਆ, ਉਹ ਠੀਕ ਕਰਾਉਣ ਆਪਾਂ ਲੈ ਕੇ ਜਾਂਦੇ ਇਹਨਾਂ ਨੂੰ। ਹੁਣ ਕਹਿੰਦੇ ਵੀ ਆਪਾਂ ਚੱਲਦੇ ਹਾਂ ਨਾਲ ਹੀ, ਵੀ ਸ਼ਾਪ 'ਤੇ ਤੁਹਾਨੂੰ ਮੈਕੈਨਿਕ ਕੋਲ ਛੱਡਿਆ ਉਹਨਾਂ, ਸੋ ਸਾਇਲੈਂਸਰ ਕਰੈਕ ਹੋ ਗਿਆ ਸੀ ਇਹਦਾ। ਤੇ ਇੱਧਰ ਅਜੇ ਆਪਣਾ ਸਮਾਨ ਪੈਕ ਹੋ ਰਿਹਾ ਹੈ, ਬਸ ਬੰਨ੍ਹ ਲਿਆ ਸਾਰਾ, ਪੰਜ ਤੋਂ ਦਸ ਮਿੰਟ 'ਚ ਨਿਕਲਦੇ ਆਪਾਂ।
लंबा नहीं होता है।
ਜ਼ੰਸਕਾਰ ਵੈਲੀ ਦਾ ਸ਼ਹਿਰ ਪਦਮ ਤੇ ਇਹ ਇੱਥੋਂ ਦਾ ਬਾਜ਼ਾਰ। ਤੇ ਹੁਣ ਆਪਾਂ ਇੱਥੋਂ ਪਰੌਂਠੇ ਪਰੌਂਠੇ ਛਕ ਕੇ ਅੱਗੇ ਨਿਕਲਾਂਗੇ ਲੇਹ ਵੱਲ। ਜ਼ੰਸਕਾਰ ਵੈਲੀ ਦਾ ਬਹੁਤ ਖੂਬਸੂਰਤ ਨਜ਼ਾਰਾ, ਪੂਰੀ ਖੁੱਲ੍ਹੀ ਡੁੱਲੀ ਵਾਦੀ। ਪਦਮ ਸ਼ਹਿਰ ਤੋਂ ਤਿੰਨ ਚਾਰ ਕਿਲੋਮੀਟਰ ਅੱਗੇ ਆ ਕੇ ਇਹ ਪੈਟਰੋਲ ਪੰਪ ਆਉਂਦਾ ਤੇ ਇੱਥੋਂ ਹੁਣ ਆਪਾਂ ਆਪਣੇ ਟੈਂਕ ਫੁੱਲ ਕਰਾਵਾਂਗੇ ਬਾਈਕਾਂ ਦੇ ਤੇ ਫਿਰ ਅੱਗੇ ਨਿਕਲਾਂਗੇ। ਰਸਤੇ ਵਿੱਚ ਬਹੁਤ ਸੋਹਣਾ ਘਾਹ ਦਾ ਮੈਦਾਨ ਆਪਾਂ ਨੂੰ ਮਿਲਿਆ, ਵਿੱਚ ਯਾਕ ਚਰ ਰਹੇ ਨੇ, ਗਾਵਾਂ ਚਰ ਰਹੀਆਂ ਨੇ ਤੇ ਉਹ ਪਿੱਛੇ ਭੇਡਾਂ ਚਰ ਰਹੀਆਂ ਨੇ ਇਹਨਾਂ ਦੀਆਂ ਨਦੀ ਦੇ ਨਾਲ ਨਾਲ। ਤੇ ਆਪਾਂ ਵਧ ਰਹੇ ਹਾਂ ਲੇਹ ਵੱਲ। ਪਦਮ ਤੋਂ ਤੀਹ ਕਿਲੋਮੀਟਰ ਅੱਗੇ ਆ ਕੇ ਇੱਥੇ ਇੱਕ ਚੈੱਕ ਪੋਸਟ ਹੈ, ਉੱਥੇ ਐਂਟਰੀ ਕਰਵਾਈ ਹੈ ਤੇ ਐਂਟਰੀ ਹੋਣ ਤੋਂ ਬਾਅਦ ਆਪਾਂ ਨਿਕਲਣ ਲੱਗੇ। ਲਓ ਜੀ, ਆਪਣੀ ਵਧੀਆ ਰੋਡ ਖਤਮ ਹੋ ਗਈ। ਇੱਥੋਂ ਹੁਣ ਆਪਣੀ ਆਫ ਰੋਡਿੰਗ ਸਟਾਰਟ ਹੈ। ਉਹ ਅੱਗੇ ਤੱਕ ਜਾਣਾ ਆਪਾਂ ਨੇ, ਸਾਰੀ ਆਫ ਰੋਡਿੰਗ ਹੈ, ਕੰਮ ਚੱਲ ਰਿਹਾ ਰੋਡ ਦਾ। ਪਹਾੜ ਏਦਾਂ ਹਵਾ ਨਾਲ ਜਿਵੇਂ ਤਰਾਸ਼ੇ ਹੋਣ ਕਿਸੇ ਨੇ ਆਟੋਮੈਟਿਕਲੀ। ਪੂਰੀ ਟੁੱਟੀ ਹੋਈ ਸੜਕ, ਬਹੁਤ ਬੁਰਾ ਹਾਲ।
ਤੇ ਬਹੁਤ ਤਗੜੀ ਵਾਲੀ ਆਫ ਰੋਡਿੰਗ ਹੋ ਰਹੀ ਹੈ। ਰੋਡਸ ਦਾ ਕੰਮ ਪੂਰਾ ਜ਼ੋਰਾਂ ਤੇ ਚੱਲ ਰਿਹਾ ਹੈ। ਸੜਕ ਵਾਕਈ ਬਹੁਤ ਖਰਾਬ ਹੈ, ਵਿੱਚ ਤਾਂ ਬਹੁਤ ਨੈਰੋ ਵੀ ਹੈ ਤੇ ਆਲੇ ਦੁਆਲੇ ਦਾ ਮਾਹੌਲ, ਆਫ ਰੋਡਿੰਗ ਤਗੜੀ ਹੋ ਰਹੀ ਹੈ। ਆਪਣੇ ਬੰਦੇ ਪਿੱਛੇ ਰਹਿ ਗਏ, ਉਹ ਆ ਰਹੇ ਨੇ। ਉਹ ਖੜੇ ਨੇ ਇੱਧਰ। ਥੋੜ੍ਹੇ ਟਾਈਮ ਲਈ ਰੋਡ ਬੰਦ ਹੈ ਇਸ ਲਈ।
दूर मेरे ख्याल में होगा बीस पच्चीस किलोमीटर, बीस किलोमीटर तो और थोड़ा होगा
ਰੋਡ ਬੰਦ ਹੈ, ਹਜੇ ਕੰਮ ਚੱਲ ਰਿਹਾ ਹੈ। ਆਪਾਂ ਇੰਨੇ ਖੜੇ nature ਦਾ ਆਨੰਦ ਮਾਣ ਰਹੇ ਹਾਂ। ਉਹ ਅੱਗੇ ਕੰਮ ਚੱਲ ਰਿਹਾ ਰੋਡ ਦਾ, ਦੇਖੋ ਕਿੰਨਾ ਟਾਈਮ ਰੁਕਣਾ ਪੈਂਦਾ ਤੇ ਨਿਕਲਦੇ ਤੋਂ ਬਾਅਦ। ਨਦੀ ਦੀਆਂ ਨਾਲ ਨਾਲ ਆਪਾਂ ਚੱਲ ਰਹੇ ਸੀ ਤੇ ਮੇਰਾ ਧਿਆਨ ਪਿਆ ਵੀ ਇਹ ਚਟਾਨਾਂ ਦਾ ਰੰਗ ਦੇਖੋ, ਪਹਾੜ ਦਾ ਅਲੱਗ-ਅਲੱਗ ਤਰੀਕੇ ਦਾ ਰੰਗ ਹੈ। ਪਾਣੀ ਦਾ ਵਹਾਅ ਬਹੁਤ ਤੇਜ਼ ਹੈ ਤੇ ਹੁਣ ਥੋੜੀ ਰੋਡ ਠੀਕ ਆਈ ਹੈ, ਪਿੱਛੇ ਤਾਂ ਬਹੁਤ ਨੈਰੋ ਰੋਡ ਸੀ ਤੇ ਬਹੁਤ ਜ਼ਿਆਦਾ ਟੁੱਟੀ ਹੋਈ ਸੀ। ਆਪਾਂ ਲੇਹ ਤੋਂ ਤਕਰੀਬਨ ਹਜੇ ਸੱਠ ਤੋਂ ਸੱਤਰ ਕਿਲੋਮੀਟਰ ਪਿੱਛੇ ਆ। ਤੇ ਐਵੇਂ ਦਾ ਕੁਛ ਮਾਹੌਲ ਆਲੇ ਦੁਆਲੇ। ਤੇ ਰਾਤ ਨੂੰ ਪਿੰਡ ਆਏ ਆਪਾਂ ਨੂੰ ਰਸਤੇ 'ਚ ਇੱਥੇ ਇੱਕ ਕੈਫੇ ਛੋਟਾ ਜਿਹਾ ਪਿੱਛੇ ਦਿਖਾਉਂਦੇ ਹਾਂ। ਇੱਥੋਂ ਹੁਣ ਆਪਾਂ ਚਾਹ ਚੂਹ ਪੀ ਕੇ ਨਿਕਲਾਂਗੇ ਅੱਗੇ, ਪਾਣੀ ਪੂਣੀ ਪੀਂਦੇ ਹਾਂ, ਚਾਹ ਪੀਂਦੇ ਹਾਂ, ਕੁਛ ਖਾਣ ਨੂੰ ਚੰਗਾ ਅੱਗੇ ਫਿਰ ਨਿਕਲਦੇ ਹਾਂ ਅੱਗੇ, ਕਿਉਂਕਿ ਪੈਚ ਇੰਨਾ ਗੰਦਾ ਸੀ, ਬਹੁਤ ਡਿਫੀਕਲਟ ਰੋਡ ਸੀ। ਕਾਰ ਵਾਲਾ ਤਾਂ ਆਪਣਾ ਧਿਆਨ ਨਾਲ ਹੀ ਆਵੇ, ਛੋਟੀ ਕਾਰ ਵਾਲਾ। ਫੋਰ ਬਾਈ ਫੋਰ ਵਹੀਕਲ ਹੈਗਾ ਤਾਂ ਉਹ ਕੋਈ ਗੱਲ ਨਹੀਂ, ਉਹ ਆਪਣਾ ਆ ਸਕਦਾ, ਕੋਈ ਦਿੱਕਤ ਨਹੀਂ। ਤੇ ਇਹ ਬਾਈਕਸ ਨੇ ਸਾਡੀਆਂ ਖੜੀਆਂ, ਇਹ ਖੜੀ ਹੈ ਸਾਡੀ ਸਟੈਂਡਰਡ ਕਲਾਸਿਕ ਹਿਮਾਲਿਆ। ਵੀ ਬਾਈਕ ਤੇ ਵੀ ਕਾਫੀ ਦਿੱਕਤ ਆ ਰਹੀ ਹੈ, ਰੋਡ ਇੰਨੀ ਜ਼ਿਆਦਾ ਖਰਾਬ। ਚਲੋ, ਸ਼ਿੰਕਲਾ ਤੋਂ ਪਦਮ ਹੋ ਕੇ ਲੇਹ ਜਾਣ ਵਾਲੀ ਸੜਕ ਇੰਨੀ ਕੁ ਜ਼ਿਆਦਾ ਸੁੰਨੀ ਵੀ ਸਾ ਚਿੜੀ ਜਨੌਰ ਵੀ ਨਹੀਂ ਕੋਈ ਟੱਕਰਦਾ ਹੈਗਾ ਬੰਦੇ ਨੂੰ।
ਤੂੰ ਸੁਣ, ਉਹਦੇ ਤੇ ਬਹਿ ਜਾ, ਉਹਦੇ ਤੇ ਬਹਿ ਜਾ, ਪਰਮਜੀਤ ਨਾਲ ਬਹਿ ਜੀ।
ਆ ਵਾਟਰ ਕ੍ਰਾਸਿੰਗ ਆਪਾਂ ਨੇ ਕ੍ਰਾਸ ਕਰ ਲਈ। ਸਾਰੇ ਆਪਣੇ ਵਹੀਕਲ ਆਪਾਂ ਇੱਧਰ ਕੱਢ ਲਏ। ਪਿੱਛੇ ਬਹੁਤ ਸੋਹਣੇ ਨੈਚੁਰਲ ਫਲਾਵਰਸ। ਆਹ ਦੇਖੋ, ਦੇਖੋ, ਚਾਰੇ ਸਾਈਡਾਂ ਤੇ ਬੰਜਰ ਪਹਾੜ, ਹੋਰ ਕੁਝ ਨਹੀਂ। ਚਲੋ ਨਿਕਲਦੇ ਹਾਂ ਅੱਗੇ। ਆਪਾਂ ਲੇਹ ਤੋਂ ਵੀਹ ਤੋਂ ਪੱਚੀ ਕਿਲੋਮੀਟਰ ਪਿੱਛੇ ਆ ਹਜੇ। ਮੈਗਨੈਟਿਕ ਹਿੱਲ ਇਹ ਜਗ੍ਹਾ ਦਾ ਨਾਂ ਹੈ, ਸਾਹਮਣੇ ਮੈਗਨੈਟਿਕ ਹਿੱਲ ਹੈ। ਇੱਥੇ ਅੱਗੇ ਆ ਜਾਓ, ਉੱਥੇ ਸਟਾਪ ਲਿਖਿਆ ਹੈ। ਜੇ ਆਪਾਂ ਉੱਥੇ ਆਪਣੀ ਕਾਰ ਜਾਂ ਕੋਈ ਵਹੀਕਲ, ਮਤਲਬ ਕਾਰ ਹੀ ਖਾਸ ਕਰਕੇ ਆਪਾਂ ਅ, ਖੜੀ ਕਰਦੇ ਹਾਂ ਉੱਥੇ ਤੋਂ, ਤਾਂ ਆਟੋਮੈਟਿਕਲੀ ਚੱਲ ਕੇ ਆਪਣੇ ਆਪ ਹੀ ਅੱਗੇ ਨੂੰ ਵੱਧ ਜਾਂਦੀ ਹੈ, ਜੋ ਸੁਣਿਆ ਹੈ। ਬਾਕੀ ਉਰੇ ਦੋ ਤਿੰਨ ਬੰਦੇ ਟੈਸਟ ਕਰ ਰਹੇ ਸੀ, ਟੈਸਟ ਵਿੱਚ ਕੁਝ ਐਵੇਂ ਦਾ ਰਿਜ਼ਲਟ ਦੇਖਣ ਨੂੰ ਕੋਈ ਲੱਗਾ ਨਹੀਂ ਹੈਗਾ। ਬਾਕੀ ਦੇਖਦੇ ਹਾਂ ਹੁਣ ਹੋਰ ਕਰਨ ਲੱਗੇ ਨੇ ਭਾਈ ਸਾਹਿਬ ਹੋਰੀ। ਆਪਾਂ ਪਹੁੰਚ ਗਏ ਲੇਹ ਹੁਣ। ਆ ਮੋਟਰਸਾਈਕਲ ਖੜੇ ਕਰਤੇ ਪਿੱਛੇ, ਲਾਤੇ ਆਪਣੇ ਆਪਣੇ। ਆ ਪਿੱਛੇ ਹੋਟਲ ਮਿਲਿਆ ਆਪਾਂ ਨੂੰ, ਇਹ ਹੋਟਲ ਮਿਲਿਆ ਆਪਾਂ ਨੂੰ। ਇਹ ਮੋਟਰਸਾਈਕਲ ਖੜੇ ਕੀਤੇ ਨੇ। ਫੁੱਲ ਬੂਟੇ ਭਰਾ ਨੇ ਚੰਗੇ ਲਾਏ ਹੋਏ ਨੇ। ਹੁਣ ਉਰੇ ਕਰਦੇ ਹਾਂ ਰੈਸਟ, ਥੋੜਾ ਫਰੈਸ਼ ਹੋ ਕੇ ਫਿਰ ਮਾਰਕੀਟ ਘੁੰਮਣ ਜਾਵਾਂਗੇ।